ਹਿੰ ਹਿਤੇਸ਼ੀ ਟੀਆਰਪੀ ਨਹੀਂ ਭਰੋ ਸਾਬ ਦਾ ਅੱਜ ਸਾਡੀ ਪੁਲਿਸ ਪਾਰਟੀ ਜਿਹੜੀ ਤਰਨਤਨ ਰੋਡ ਮੌਜੂਦ ਸੀ ਸਾਡੀ ਪੁਲਿਸ ਪਾਰਟੀ ਨੂੰ ਮੁਖਰ ਨੇ ਇਤਲਾਹ ਦਿੱਤੀ ਹੋਈ ਜਿਹੜਾ ਹੈਗਾ ਵਿਸ਼ਾਲ ਸਿੰਘ ਉਰਫ ਵਿਸ਼ਾਲ ਉਰਫ ਛੋਟਾ ਨਾਮ ਇਹਦਾ ਲਾਲੂ ਵੀ ਆ ਇਹਦਾ ਪਿਓ ਦਾ ਨਾਮ ਹੈਗਾ ਜੀ ਬਿੱਟੂ ਸਿੰਘ ਪਿੰਡ ਇਹਦਾ ਦੂਲਕੋਨਾ ਖਾਣਾ ਖੇਮਕਰਨ ਜ਼ਿਲ੍ਹਾ ਤਰਨਤਨ ਹੈ ਇਹ ਜਿਹੜਾ ਇੱਥੇ ਪਹਿਲਾਂ ਗਾਕਾਂ ਦੀ ੜੀ ਕਰ ਰਿਹਾ ਹੈਰੋਇਨ ਵੇਚਣ ਦਾ ਧੰਦਾ ਕਰਦਾ ਆ ਤੇ ਇਹਨੂੰ ਜਦੋਂ ਆ ਕੇ ਕਾਬੂ ਕੀਤਾ ਕਾਬੂ ਕਰਕੇ ਇਹਦਾ ਨਾਮ ਪਤਾ ਪੁੱਛਿਆ ਇਹਨੇ ਆਪਣਾ ਨਾਮ ਇਹ ਜਿਹੜਾ ਵਿਸ਼ਾਲ ਸਿੰਘ ਦੱਸਿਆ ਜਦੋਂ ਇਹਦਾ ਡੀਐਸਪੀ ਸਾਹਿਬ ਦੀ ਹਾਜ਼ਰੀ ਦੇ ਵਿੱਚ ਇਹਦੀ ਤਲਾਸ਼ੀ ਲਈ ਤੇ ਇਹਦੇ ਕੋਲੋਂ 500 ਤੇ 11 ਗ੍ਰਾਮ ਹੈਰੋਇਨ ਬਰਾਮਦ ਹੋਈ ਆ ਹੈਰੋਇਨ ਬਰਾਮਦ ਕਰਕੇ ਤੇ ਇਹਦੇ ਕੋਲ ਪਰਚਾ ਦਰਜ ਕਰਨ ਲਈ ਇਹ ਲਿਖ ਕੇ ਭੇਜ ਦਿੱਤਾ ਸਾਡੇ ਜਿਹੜਾ ਪਰਚਾ ਮਹਾਲੀ ਦਰਜ ਹੁੰਦਾ ਆ ਅਸੀਂ ਉੱਥੇ ਦਰਜ ਕਰਨ ਲਈ ਭੇਜ ਦਿੱਤਾ ਮਹਾਲੀ ਜਦੋਂ ਇਹਦੇ ਖਿਲਾਫ ਬਾਕੀ ਜਿਹੜੀ ਪੁੱਛਗਛ ਕੀਤੀ ਜਾਊਗੀ ਜੇ ਕੋਈ ਹੋਰ ਵੀ ਬੰਦਾ ਇਹਦੇ ਤੋਂ ਜਿਹੜਾ ਕੋ ਨਾਲ ਸਾਥੀ ਆ ਜਾਂ ਕੋਈ ਇਹਦਾ ਜਿਹੜੀ ਸਹਾਇਤਾ ਕਰਦਾ ਆ ਉਹ ਸਾਹਮਣੇ ਆਇਆ ਤਾਂ ਉਹਨੂੰ ਵੀ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਜਾਊਗਾ ਕਿਹਨੂੰ ਦੇਣਾ ਹੈ ਇਹਦੇ ਲੈ ਕੇ ਲੈ ਕੇ ਇਹ ਤਾਂ ਸਾਨੂੰ ਅਜੇ ਤੱਕ ਇਹਦੀ ਪੁੱਛਗਛ ਕੀਤੀ ਜਾਣੀ ਆ ਸਾਨੂੰ ਜੋ ਮੁਖਬਰ ਨੇ ਸਾਡੇ ਨੇ ਤਲਾਹ ਦਿੱਤੀ ਆ ਉਹਦੇ ਮੁਤਾਬਕ ਇਹ ਇੱਥੇ ਗਾਕਾਂ ਦੀ ਡੀਕ ਕਰ ਰਿਹਾ ਸੀਗਾ ਬਾਕੀ ਇਹਦੀ ਪੁੱਛਗਛ ਕੀਤੀ ਜਾਊਗੀ ਪੁੱਛਗਛ ਤੋਂ ਪਤਾ ਲੱਗੂਗਾ ਵੀ ਇਹ ਕਿਹਨੂੰ ਦੇ ਰਿਹਾ ਸੀਗਾ ਮਾਲ ਕਿੱਥੋਂ ਲੈ ਕੇ ਆਇਆ ਇਹਦਾ ਵੀ ਆਦੀ ਨਹੀਂ ਅਜੇ ਤੱਕ ਪੀਨ ਦਾ ਤਾਂ ਕੋਈ ਆਇਆ ਨਹੀਂ ਹੈਗਾ ਜੀ ਉਦਾਂ ਵੈਸੇ ਇਹ ਚੋਰੀਆਂ ਚੋਰੀਆਂ ਤਾਂ ਪਹਿਲਾਂ ਦੋ ਪਰਚੇ ਦੇ ਤੇ ਦਰਜ ਆ ਬਾਕੀ ਅਜੇ ਦੀ ਤਫਤੀਸ਼ ਕੀਤੀ ਜਾਣੀ ਆ ਹੋਰ ਵੀ ਹੋਰ ਵੀ ਪਰਚੇ ਦਰਜ ਹੋਣਗੇ ਸ਼ਾਇਦ ਮੋਟਰਸਾਈਕਲ ਦੇ ਸਪਲਾਈ ਕਰਨ ਦਾ ਕੰਮ ਕੀਤਾ ਜਾਂਦਾ ਜੀ ਇਹਦੇ ਉਹ ਮੋਟਰਸਾਈਕਲ ਵੀ ਬਿਨਾ ਨੰਬਰ ਹੀ ਹੈਗਾ ਜੀ ਬਿਨਾ ਨੰਬਰ ਹੀ ਮੋਟਰਸਾਈਕਲ ਆ ਤੇ ਇਹਦੇ ਤੇ ਮੋਟਰਸਾਈਕਲ ਤੇ ਅੱਜ ਫੜਿਆ ਗਿਆ ਬਾਕੀ ਹੋਰ ਵੀ ਦੇਖਾਂਗੇ ਜੇ ਕੋਈ ਵੀਕਲ ਕਾਰ ਵਗੈਰਾ ਵੀ ਹੋਵੇ ਉਹਦੇ ਮੁਤਾਬਕ ਉਹ ਵੀ ਇਹਦੇ ਪੁੱਛਗਿੱਛ ਜੇ ਕੋਈ ਆਉਂਦੀ ਆ ਤਾਂ ਉਹ ਵੀ ਬਰਾਮਦ ਕਰਾਂਗੇ ਮੋਬਾਈਲ ਫੋਨ ਦਾ ਲਿੰਕ ਚੈੱਕ ਤੇ ਜਾਣਗੇ ਕਿਹਦੇ ਕਿਹਦੇ ਨਾਲ ਸੰਪਰਕ ਇਹਦੇ ਵੱਲੋਂ ਹਾਂਜੀ ਹਾਂਜੀ ਮੋਬਾਈਲ ਫੋਨ ਵੀ ਇਹਦਾ ਚੈੱਕ ਕਰਾਵਾਂਗੇ ਜੀ ਉੱਥੇ ਐਫਐਸਐਲ ਪੇਚ ਅਸੀਂ ਮੋਬਾਈਲ ਫੋਨ ਵੀ ਚੈੱਕ ਕਰਾਵਾਂਗੇ ਜਿੰਨਾ ਵੀ ਲਿੰਕ ਆ ਉਹਨੂੰ ਵੀ ਨਾਲ ਲਿੱਖ ਰੱਖਾਂਗੇ ਮਕੱਦਮਾ ਫਿਰ ਕੋਸ਼ਿਸ਼ ਕੀਤੀ ਗਈ ਚੋਰੀ ਲੱਗੇ ਆਪਣਾ ਮਤਲਬ ਨਹੀਂ ਅਜੇ ਤਾਂ ਇਹ ਦੱਸਦਾ ਕਹਿੰਦਾ ਅਸੀਂ ਨਵਾਂ ਹੀ ਲਿਆ ਆ ਮੇਰੀ ਭੈਣ ਦੇ ਨਾਂ ਤੇ ਆ ਬਾਕੀ ਅਜੇ ਇਹਦੀ ਤਫ਼तीश ਤੇ ਆਰਟੀਆ ਦਫ਼ਤਰ ਜਾਂ ਬਾਅਦ ਚ ਪਤਾ ਲੱਗੂਗੀ